ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ vlog ਵਿੱਚ। ਚੱਲੇ ਤੇ ਜੀ ਇਹਨੂੰ ਬਰੀਜ਼ਾ ਗੱਡੀ ਨੂੰ ਧੁਆਉਣ। 2, 3, 4 ਮਹੀਨੇ ਹੋ ਗਏ, ਹੁਣ ਧੁਆ ਨਹੀਂ ਹੋਈ, ਬੁਰਾ ਹਾਲ ਹੋਇਆ ਪਿਆ ਵਿੱਚ। ਅੱਜ ਥੋੜ੍ਹਾ ਜਿਹਾ ਟਾਈਮ ਵੀ ਹੈਗਾ ਤਾਂ ਹੁਣ ਚੱਲ ਧੁਆ ਕੇ ਲਿਆਉਂਦੇ। ਇੱਕ ਗਾਹਾਂ ਪ੍ਰੋਗਰਾਮ ਵੀ ਆਉਂਦਾ ਵਿਆਹ ਦਾ, ਇਹ ਕਰਕੇ ਦੂਜੀ ਨੂੰ ਫੇਰ ਕੱਲ੍ਹ ਧੁਆ ਕੇ ਲਿਆਉਂਗੇ। ਅੱਜ ਇੱਕ ਪਰਚੀ ਹੋਰ ਆਈ 9000 ਨੰਬਰ ਪਰ। ਲੱਗੇ ਹੋਏ ਬੰਦੇ ਘੜਨ, ਬੰਸੀ ਲੱਗਿਆ ਵਾ ਆਗ ਪਾਉਣ। ਆਗ ਚੱਕ ਕੇ ਲਿਆਉਂਗੇ ਪਹਿਲਾਂ, ਫੇਰ ਲਿਆਉਂਗੇ ਟਰਾਲੀ। ਇਹ ਕਹਿੰਦੇ ਟਰਾਲੀ ਵੀ ਆ ਪਰ ਵਿੱਚ ਕਰਨੀ ਖੇਤ ਦੇ। ਚਲੋ ਖੜਾਉਣੀ ਤਾਂ ਪੈਣੀ ਆ, ਦੂਰ ਲੱਦਣਾ ਵੀ ਔਖਾ ਹੈ। ਜਿੱਥੇ ਆਹ ਟਰੈਕਟਰ ਖੜਾ, ਇੱਥੇ ਖੜੂਗੀ ਟਰਾਲੀ। ਜਿਹੜੇ ਲੱਕੀ ਸਰਵਿਸ ਸਟੇਸ਼ਨ ਵਾਲੇ ਨਾ ਪਪਰਾਲੇ, ਬਹੁਤ ਵਧੀਆ ਗੱਡੀ ਧੋਂਦੇ ਆ, ਐਨ ਪੂਰੀ ਅੱਤ ਕਰਾਉਂਦੇ ਆ। ਤਾਂ ਹੀ ਗੱਡੀਆਂ ਦੀ ਵੀ ਭੀੜ ਤਾਂ ਹੀ ਤਕਰੀਬਨ ਉਰੇ ਲੱਗੀ ਰਹਿੰਦੀ ਹੈ। ਇੱਕ ਘੰਟਾ ਵੇਟ ਕੀਤੇ ਬਾਅਦ ਨੰਬਰ ਆਇਆ। ਪਰ ਅੱਤ ਕਰਾਉਂਦੇ ਆ ਗੱਡੀ ਦੀ, ਐਨ ਧੋਣੇ ਵਾਲੇ ਨੇ। ਕਿਸੇ ਵੀ ਗੱਲ ਦੀ ਕੋਈ ਪ੍ਰੋਬਲਮ ਨਹੀਂ ਹੈਗੀ, ਬਹੁਤ ਵਧੀਆ ਗੱਡੀ ਧੋਂਦੇ ਆ।